ਔਰ ਇਹ ਆਨਰੇਬਲ ਗਾਈਡੈਂਸ ਆਫ ਸੀਐਮ ਪੰਜਾਬ ਦੇ ਅੰਡਰ এডੂਕੇਸ਼ਨ ਮਿਨਿਸਟਰ ਸਾਹਿਬ ਦੇ ਅੰਡਰ ਇੱਕ ਨਵਾਂ ਉਪਰਾਲਾ ਕੱਟਿਆ ਜਿਦੇ ਵਿੱਚ ਕੀ ਮੈਂਟਰਸ਼ਿਪ ਪ੍ਰੋਗਰਾਮ ਇੱਕ ਸਟੈਬਲਿਸ਼ ਕੀਤਾ ਹੈ ਤਾਂਕਿ ਵੇਰੀਅਸ ਆਫੀਸਰਸ ਇਨ देयर ओन ਕਪੈਸਿਟੀਆਂ ਆਈਐਸ ਆਫੀਸਰਸ ਹੋ ਕੇ ਆਈਪੀਐਸ ਆਫੀਸਰਸ ਦੀ ਇੱਕ ਲਿਸ ਸਰਕੂਲੇਟ ਹੋਈ ਹੈ ਜਿਨ੍ਹਾਂ ਨੇ ਵੀ ਵੋਲੰਟਰੀ ਆਪਣਾ ਇੱਕ ਐਫਰਟ ਸ਼ੋ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਸਕੂਲ ਲੈਵਲ ਦੇ ਵਿੱਚ ਉਹਦਾ ਇੱਕ ਮੈਂਟਰਸ਼ਿਪ ਪ੍ਰੋਵਾਈਡ ਕੀਤੀ ਜਾ ਸਕੇ ਇੱਕ ਰਾਈਟ ਡਾਇਰੈਕਸ਼ਨ ਪ੍ਰੋਵਾਈਡ ਕੀਤੀ ਜਾ ਸਕੇ ਨਾਟ ਔਨ ਦੀ ਐਡਮਿਨਿਸਟ੍ਰੇਟਿਵ ਗਰਾਉਂਡ ਬਟ ਇੱਕ ਟੀਚਰਸ ਦੇ ਨਾਲ ਇੰਟਰੈਕਟ ਕਰਕੇ ਪ੍ਰਿੰਸੀਪਲ ਮੈਮ ਨਾਲ ਇੰਟਰੈਕਟ ਕਰਕੇ ਕੀ ਸੁਜੈਸ਼ਨਸ ਆਪਾਂ ਲੈ ਕੇ ਆ ਸਕਦੇ ਆ ਕਿ ਕਿਵੇਂ ਅਸੀਂ ਸਟੈਡਫਾਸਟ ਕਿਵੇਂ ਆਪਾਂ ਪੁਸ਼ ਕਰ ਸਕਦੇ ਆ ਜਿਹੜੇ ਵੀ ਇਨਫਰਾਸਟ੍ਰਕਚਰਲ ਨੀਡਸ ਹੈ ਜੋ ਵੀ ਰਿਕੁਆਇਰਮੈਂਟਸ ਆਫ ਦੀ ਸਕੂਲਿੰਗ ਹੈਗੀ ਹੈ ਸਕੂਲਿੰਗ ਦੇ ਵਿੱਚ ਬਹੁਤ ਇੰਪਰੂਵਮੈਂਟ ਹੋਈ ਹੈ ਅਸੀਂ ਦੇਖ ਰਹੇ ਹਾਂ ਬਟ ਇਸ ਚੀਜ਼ ਨੂੰ ਹੋਰ ਇੱਕ ਨੈਕਸਟ ਲੈਵਲ ਤੇ ਲੈ ਕੇ ਜਾਣ ਦੇ ਲਈ ਗਵਰਨਮੈਂਟ ਵੱਲੋਂ ਇਹ ਪੁਸ਼ ਹੈਗਾ ਕਿ ਆਫੀਸਰ ਲੈਵਲ ਤੇ ਜਾ ਕੇ ਉਹ ਗਰਾਊਂਡ ਲੈਵਲ ਤੇ ਜਾ ਕੇ ਸਕੂਲ ਨੂੰ ਅਡਾਪਟ ਕਰਨ ਤੇ ਬੱਚਿਆਂ ਦੇ ਵਿੱਚ ਜੋ ਕੋਈ ਡਾਊਟਸ ਹੈ ਜੋ ਵੀ ਉਹਨਾਂ ਦੇ ਇੱਕ ਮੈਂਟਰਸ਼ਿਪ ਪ੍ਰੋਵਾਈਡ ਹੋ ਸਕੇ ਉਹਨਾਂ ਨੂੰ ਇੱਕ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ ਕਿ ਉਹਨਾਂ ਨੂੰ ਇਨਸਪੀਰੇਸ਼ਨ ਮਿਲੇ ਕਿ ਉਹ ਇੱਕ ਸਹੀ ਡਾਇਰੈਕਸ਼ਨ ਦੇ ਵਿੱਚ ਵਰਕ ਕਰਨ ਤੇ ਆਪਣੇ ਬ੍ਰੇਨ ਡ੍ਰੇਨ ਜਿਹੜਾ ਹੋ ਰਿਹਾ ਉਸ ਚੀਜ਼ ਨੂੰ ਵੀ ਕੰਟਰੋਲ ਕਰਨ ਦੇ ਲਈ ਤਾਂ ਵੇਰੀਅਸ ਐਸਪੈਕਟਸ ਨੂੰ ਕਵਰ ਕਰਦੇ ਹੋਏ ਮਲਟੀਫੈਸਿਟੇਡ ਅਪਰੋਚ ਨੂੰ ਲੈਂਦੇ ਹੋਏ ਗਵਰਨਮੈਂਟ ਨੇ ਇਹ ਸਟੈਪ ਲੇਤਾ ਹੈ ਤਾਂ ਕਿ ਉਹਨਾਂ ਨੂੰ ਮਲਟੀ ਡਾਈਮੈਨਸ਼ਨਲ ਆਊਟਲੁੱਕ ਮਿਲ ਸਕੇ ਸਕੂਲ ਦੇ ਵੱਲੋਂ ਉਹਨਾਂ ਨੂੰ ਰੀਅਲ ਗਰਾਉਂਡ ਫੀਡਬੈਕ ਮਿਲ ਸਕੇ ਕਿ ਸਕੂਲ ਦੇ ਵਿੱਚ ਕੀ ਕੀ ਹੋਰ ਇੰਪਰੂਵ ਕਰਨ ਦੀ ਲੋੜ ਹੈ ਥਰੂ ਦੀ ਡਾਇਰੈਕਟਲੀ ਥਰੂ ਦੀ ਐਡਮਿਨਿਸਟ੍ਰੇਸ਼ਨ ਐਂਡ ਦੀ ਪਰਸਨਲ ਐਫਰਟਸ ਆਫ ਦੀ ਆਫੀਸਰਸ ਹਰ ਇੱਕ ਆਫੀਸਰ ਨੂੰ ਇੰਡੀਵਿਜੂਅਲੀ ਸਕੂਲ ਅਲੋਕੇਟ ਕੀਤਾ ਹੈਗਾ ਜਿਹਦੇ ਚ ਉਹ ਪਰਸਨਲ ਟੈਂਸ਼ਨ ਵਿਚ ਆਈ ਥਿੰਕ ਇਜ਼ ਅ ਵੈਰੀ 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 ਗੁੱਡ ਸਟੈਪ ਜਿਹਦੇ ਨਾਲ ਕਿ ਬੰਦਾ ਓਨਰਸ਼ਿਪ ਲੇਗਾ ਇੱਕ ਸੈਂਸ ਆਫ ਓਨਰਸ਼ਿਪ ਇੱਕ ਸੈਂਸ ਆਫ ਬਿਲੋਂਗਿੰਗਨੈਸ ਦਾ ਕਨਸੈਪਟ ਹੁੰਦਾ ਉਹ ਚੀਜ਼ ਲੈ ਕੇ ਆ ਰਹੀ ਹੈ ਗਵਰਨਮੈਂਟ ਤਾਂ ਕਿ ਹਰ ਇੱਕ ਗਵਰਨਮੈਂਟ ਅਫੀਸ਼ੀਅਲ ਕਿੰਨੀ ਵੀ ਪੋਜੀਸ਼ਨ ਤੇ ਐ ਮੇਡ ਬੀ ਦੀ ਆਈਐਸ ਲੈਵਲ ਆਫੀਸਰਸ ਜਿਨ੍ਹਾਂ ਦੇ ਵਿੱਚ ਕੀ ਡੀਸੀ ਲੈਵਲ ਹੋ ਗਿਆ ਐਸਐਸਪੀ ਲੈਵਲ ਦੇ ਆਫੀਸਰਸ ਵੀ ਹੈ ਇਸ ਲਿਸਟ ਦੇ ਵਿੱਚ ਤਾਂ ਜਦੋਂ ਉਹ ਓਨਰਸ਼ਿਪ ਲੈਣਗੇ ਉਹਨਾਂ ਨੂੰ ਬਿਲੋਂਗਿੰਗਨੈਸ ਆਏਗੀ ਵਿਦ ਆਲ देयर ਵੇਅਰ ਵਿਦ ਆਲ ਜਿਹੜੀ ਵੀ ਉਹਨਾਂ ਦੇ ਮਾਈਟ ਉਹਨਾਂ ਦਾ ਸੂ देयर ऑफिशियल ਕਪੈਸਿਟੀਆਂ ਹੈ ਉਹਨਾਂ ਨੂੰ ਯੂਜ਼ ਕਰਕੇ ਆਪਣੀ ਗਵਰਨਮੈਂਟ ਸਕੂਲਸ ਨੂੰ ਇੱਕ ਨੈਕਸਟ ਲੈਵਲ ਤੇ ਜਾਣ ਲਈ ਇਟ ਵਿਲ ਬੀ ਅ ਗ੍ਰੇਟ ਹੈਲਪ ਨਹੀਂ ਬਿਲਕੁਲ ਜੀ ਇੱਕ ਬੇਸ ਪ੍ਰੋਵਾਈਡ ਕਰਦਾ ਜੀ ਜਦੋਂ ਆਪਾਂ ਛੋਟੀ ਕਲਾਸਿਸ ਦੇ ਵਿੱਚ ਹੁੰਦੇ ਆ ਇੱਕ ਬੇਸ ਪ੍ਰੋਵਾਈਡ ਕਰਦਾ ਆਪਾਂ ਜਿਸ ਜੋ ਚੀਜ਼ ਦੇਖਦੇ ਆ ਜਦੋਂ ਬੰਦਾ ਛੋਟਾ ਹੁੰਦਾ ਜਦੋਂ ਬੱਚਾ ਛੋਟਾ ਹੁੰਦਾ ਤਾਂ ਉਸ ਉਹ ਵਿਜ਼ੂਅਲ ਐਡਸ ਨਾਲ ਸਿੱਖਦਾ ਚੀਜ਼ਾਂ ਨੂੰ ਦੇਖ ਕੇ ਜ਼ਿਆਦਾ ਡੀਸਾਈਫਰ ਕਰਦਾ ਚੀਜ਼ਾਂ ਤਾਂ ਜੋ ਉਹਨਾਂ ਦੇ ਅੱਗੇ ਆਪਾਂ ਲੈ ਕੇ ਆਵਾਂਗੇ ਜੋ ਆਪਾਂ ਉਹਨਾਂ ਦੇ ਅੱਗੇ ਰੋਲ ਮਾਡਲਸ ਜੋ ਆਪਾਂ ਸਿਚੁਏਸ਼ਨਸ ਉਹਨਾਂ ਦੇ ਅੱਗੇ ਲੈ ਕੇ ਆਵਾਂਗੇ ਉਸ ਚੀਜ਼ ਨੂੰ ਉਹ ਗ੍ਰਾਸਪ ਕਰਕੇ ਬੈਟਰ ਲਰਨ ਕਰਦੇ ਆਂ ਤਾਂ ਗਵਰਨਮੈਂਟ ਦਾ ਵੀ ਕੇ ਇਨੀਸ਼ੀਏਟਿਵ ਹੈ ਕਿ ਇੱਕ ਰਾਈਟ ਡਾਇਰੈਕਸ਼ਨ ਦੇ ਵਿੱਚ ਪ੍ਰਿੰਸੀਪਲ ਮੈਮ ਆਫਿਸਰਸ ਨਾਲ ਇੰਟਰੈਕਟ ਕਰਾਂਗੇ ਜਦੋਂ ਬੱਚਿਆਂ ਨੂੰ ਦੇਖਾਂਗਾ ਕਿ ਇਹ ਸਾਡੇ ਰੇਂਜ ਤੋਂ ਬਾਹਰ ਨਹੀਂ ਅਸੀਂ ਵੀ ਜਾ ਸਕਦੇ ਆਂ ਅਸੀਂ ਵੀ ਕੁਝ ਬਣ ਸਕਦੇ ਆਂ ਫੌਜ ਦੇ ਵਿੱਚ ਵੱਡੇ ਆਫਿਸਰਸ ਬਣ ਸਕਦੇ ਆਂ ਗਵਰਨਮੈਂਟ 'ਚ ਬਣ ਸਕਦੇ ਆਂ ਆਪਣਾ ਸਾਥ ਦੇ ਸਕਦੇ ਆਂ ਤਾਂ ਉਹ ਹੈਲਪ ਕਰਦਾ ਹੈ ਐਵਰੀ ਵਾਕਸ ਆਫ ਲਾਈਫ ਦੇ ਵਿੱਚ ਉਹਨਾਂ ਨੂੰ ਜਾਣਦੇ ਹੋ ਸਰ ਇਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਇੰਟਰੈਕਸ਼ਨ ਵਿਦ ਚਿਲड्रन ਸਕੂਲ ਜੀ ਦਾ ਮੀ ਬੀਇੰਗ ਫਰਮ ਪੰਜਾਬ ਇਟਸੈਲਫ ਮੇਰਾ ਆਪਣਾ ਇੱਕ ਆਈ ਕੂ ਕੈਨ ਸੇ ਇੱਕ ਨਿੱਜੀ ਮੇਰਾ ਬਹੁਤ ਇੰਟਰਸਟ ਹੈ ਕਿ ਮੈਂ ਆਪਣੇ ਪੰਜਾਬ ਦੇ ਆਪਣੇ ਧਰਤੀ ਲਈ ਕੁਝ ਕਰਾਂ ਮਿੱਟੀ ਦਾ ਕਰਜ਼ ਜਿਹਨੂੰ ਕਹਿੰਦੇ ਆ ਤਾਂ ਇੱਕ ਆਟੋਮੈਟਿਕਲੀ ਇੱਕ ਮੇਰਾ ਸੀਗਾ ਇਹਦੇ ਵੱਲ ਫੋਕਸ ਸੀ ਕਟੈਂਸ਼ਨ ਸੀ ਕਿ ਮੈਂ ਸਕੂਲ ਨੂੰ ਕਿਵੇਂ ਇੰਪਰੂਵ ਕਰ ਸਕਾਂ ਆਪਣੇ ਏਰੀਆ ਦੇ ਆਪਣੇ ਪੰਜਾਬ ਦੇ ਲਈ ਕੀ ਫੋਰ ਸਟੈਪ ਕਰ ਸਕੀਏ ਤਾਂ ਕਿ ਆਪਾਂ ਇਸ ਨੂੰ ਇੰਪਰੂਵ ਕਰੀਏ ਤਾਂ ਉਸੀ ਸਟੈਪ ਦੇ ਵਿੱਚ ਮੇਰਾ ਵੀ ਇੰਟਰਸਟ ਸੀਗਾ ਕਿ ਮੈਂ ਆ ਕੇ ਬੱਚਿਆਂ ਨਾਲ ਇੰਟਰੈਕਟ ਕਰ ਸਕਾਂ ਕਿ ਇਹਨਾਂ ਨੂੰ ਐਟਲੀਸਟ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ ਇਹਨਾਂ ਨੂੰ ਪਤਾ ਹੋਵੇ ਕਿ ਆਪਾਂ ਕਿਸ ਚੀਜ਼ ਵੱਲ ਨੂੰ ਫੋਕਸ ਕਰਨਾ ਹੈ ਤੇ ਕਿਹੜੀ ਚੀਜ਼ ਨੂੰ ਅਵੋਇਡ ਕਰਨਾ ਦੇਖੋ ਹੋਰ ਸਕੂਲ ਦੇ ਵਿੱਚ ਵੈਸੇ ਤਾਂ ਗਏ ਆ ਬਟ ਇਹ ਜਿਹੜੀ ਅਪਰੋਚ ਹੈ ਫਰਸਟ ਟਾਈਮ ਮੈਂਟਰਸ਼ਿਪ ਪ੍ਰੋਗਰਾਮ ਜਿਹੜਾ ਹੈ ਸ਼ੁਰੂ ਹੈ ਉਹਦੇ ਤਹਿਤ ਇਹੀ ਸਕੂਲ ਜਿਹੜਾ ਮੈਨੂੰ ਅਲੋਕੇਟ ਹੋਇਆ ਐਕਸੈਪਸ਼ਨਲ ਆਈ ਵੁੱਡ ਸੇ ਸਾਰੇ ਬੈਠੇ ਰਹੇ ਮਤਲਬ एवरीवन ਧੁੱਪ ਹੈਗੀ ਇੱਥੇ ਤੇ ਬੱਚੇ ਬੈਠੇ ਪ੍ਰੋਪਰਲੀ ਕੋਈ ਹਿਲਜੁਲ ਨਹੀਂ ਕੋਈ ਗੱਲਾਂ ਬਾਤਾਂ ਨਹੀਂ ਸਾਰਿਆਂ ਨੇ ਬੜੇ ਧਿਆਨ ਨਾਲ ਸੁਣਿਆ ਤੇ ਇਹ ਸ਼ੋਅ ਕਰਦਾ ਕਿ ਆਪਣੇ ਪੰਜਾਬ ਦੇ ਬੱਚਿਆਂ ਚ ਕਿੰਨੀ ਡੈਡੀਕੇਸ਼ਨ ਹੈ ਕਿੰਨੇ ਰਿਜ਼ੋਲਵ ਹੈ ਕਿੰਨਾ ਰੈਜ਼ੀਲੀਅੰਸ ਹੈ ਬਟ ਇਹਨਾਂ ਨੂੰ ਤਰਾਸ਼ਣਾ ਸਾਡੀ ਜ਼ਿੰਮੇਵਾਰੀ ਹੈ ਜੀ ਸਰ ਮੈਂ ਇਹੀ ਕਹਿਣਾ ਚਾਹੁੰਗੀ ਕਿ ਇੱਕ ਬਹੁਤ ਹੀ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ ਸਾਡੇ ਐਜੂਕੇਸ਼ਨ ਮਿਨਿਸਟਰ ਜਿਨ੍ਹਾਂ ਦੀ ਜੀ ਸੂਚੀ ਕਿ ਸਰ ਇਹ ਸਾਡੇ ਬੱਚਾਂ ਲਈ ਇੱਕ ਆਈਡੀਅਲ ਇੱਕ ਰੋਲ ਮਾਡਲ ਬਣਨਗੇ ਕੋਈ ਪਤਾ ਨਹੀਂ ਬੱਚੇ ਨੂੰ ਕਿਸ ਉਮਰ 'ਚ ਕਿਹੜੀ ਚੀਜ਼ ਹੈ ਜੀ ਕਿੱਕ ਕਰ ਜਾਏ ਤੇ ਕੋਈ ਪਰਸਨੈਲਿਟੀ ਉਹਨੂੰ ਐਨੀ ਇੰਪ੍ਰੈਸ ਕਰ ਜਾਂਦੀ ਹੈ ਕਿ ਉਹਦਾ ਰੋਲ ਮਾਡਲ ਬਣ ਜਾਂਦਾ ਹੈ ਕੋਈ ਉਹਦਾ ਲਾਈਫ ਦਾ ਮਕਸਦ ਬਣ ਜਾਂਦਾ ਹੈ ਕਿ ਮੈਂ ਵੀ ਇੱਥੇ ਤੱਕ ਪਹੁੰਚਣਾ ਹੈ ਮੈਂ ਵੀ ਇਹ ਪੋਜੀਸ਼ਨ ਹਾਸਿਲ ਕਰਨੀ ਹੈ ਜਿਹਨੇ ਵਧੀਆ ਤਰੀਕੇ ਨਾਲ ਸਰਨੇਜ ਇੰਟਰੈਕਟ ਕੀਤਾ ਬੱਚਿਆਂ ਦੇ ਨਾਲ ਉਹਨਾਂ ਦੇ ਲੈਵਲ ਤੇ ਆ ਕੇ ਤੇ ਉਹਨਾਂ ਦੇ ਕਈ ਸਵਾਲਾਂ ਦੇ ਜਵਾਬ ਵੀ ਦਿੱਤੇ ਉਹਨਾਂ ਦੀ ਕੁਐਰੀਜ਼ ਤੇ ਬੱਚਾ ਨੂੰ ਇਹ ਵਾਕਈ ਇੰਪ੍ਰੈਸ ਕਰੇਗੀ ਮੈਡਮ ਕੀ ਅੱਗੇ ਨੂੰ ਵੀ ਜਿੰਨਾ ਸਾਰਾ ਜਾਈ ਹੈ ਜਿੰਨਾ ਹੋਰ ਵੱਡੇ-ਵੱਡੇ ਪਰਸਨੈਲਿਟੀਅਨ ਤੁਸੀਂ ਸਕੂਲ ਦੇ ਵਿੱਚ ਆਉਣ ਵਾਸਤੇ ਨਮੰਤਰ ਕਰੋਗੇ ਹਾਂ ਜੀ ਆਣਗੇ ਜੀ ਸਾਡੇ ਵੱਲੋਂ ਤਾਂ ਫੋਸਟ ਇਨਵਾਈਟਡ ਸਰ ਕਿਉਂਕਿ ਇਹ ਜੀ ਪਰਸਨੈਲਿਟੀ ਜੇ ਮੰਚ ਤੇ ਬੱਚਿਆਂ ਦੇ ਨਾਲ ਰੂਬਰੂ ਹੋਣਗੇ ਆ ਇਹ ਬੱਚਿਆਂ ਨੂੰ ਬਹੁਤ ਅੱਗੇ ਵਧਣ ਲਈ ਇਨਸਪਾਇਰ ਕਰਨਗੇ ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਸ ਧੀਧੀ ਭਾਰਤ